ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੋਈ ਹੈ। ਆਸਾ ਰਾਗ ਦੇ ਵਿੱਚ ਮਹਾਰਾਜ ਪਹਿਲੇ ਘਰ ਸੁਰ ਤਾਲ ਦੇ ਵਿੱਚ ਕੱਲ੍ਹ ਸ਼ੰਤ ਆਰੰਭ ਕੀਤੇ ਸੀ, ਜਿਹਦੇ ਅੱਜ ਤੀਜੇ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਚਾਰ ਸੌ ਬਿਆਲੀ ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਸਤਿਗੁਰੂ ਜੀ ਰਸਨਾ ਤੋਂ ਬਚਨ ਕਰਦੇ ਹਨ ਜੀ। ਮੇਰਾ ਠਾਕੁਰ ਠਾਕਰ ਨੀਕਾ ਅਗਮ ਅਥਾਹ ਰਾਮ, ਹਰ ਪੂੰਜੀ ਹਰ ਪੂੰਜੀ ਚਾਹੀ ਮੇਰਾ ਸਤਿਗੁਰ ਸਾਹਾ ਰਾਮ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਹ ਬੰਦ ਦੇ ਵਿੱਚ ਬਚਨ ਕਰਦੇ ਹਨ। ਮੇਰਾ ਠਾਕੁਰੋ ਮੇਰਾ ਠਾਕਰ ਨੀਕਾ, ਨੀਕੇ ਤੋਂ ਭਾਵ ਕੀ ਸੋਹਣਾ। ਮਹਾਰਾਜ ਜੀ ਕਹਿੰਦੇ ਉਹ ਮੇਰਾ ਠਾਕਰ ਮਾਲਕ ਹਰੀ ਜਿਹੜਾ ਬਹੁਤ ਹੀ ਸੁੰਦਰ ਹੈ। ਪਾਤਸ਼ਾਹ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ। ਕਹਿੰਦੋ ਠਾਕਰ ਮੇਰਾ ਠਾਕਰ ਨੀਕਾ ਅਗਮ ਅਥਾਹਾ ਰਾਮ। ਮਹਾਰਾਜ ਜੀ ਕਹਿੰਦੇ ਉਹ ਅਗਮ ਵੀ ਹੈ, ਅਥਾਹਾ ਵੀ ਹੈ, ਗਹਿਰਾ ਵੀ ਹੈ। ਉਹ ਮੇਰਾ ਪਰਮੇਸ਼ਰ ਹੈ ਜਿਹੜਾ ਠਾਕਰ ਹਰੀ। ਉਹ ਮਹਾਰਾਜ ਜੀ ਕਹਿੰਦੇ ਨੀਕਾ ਹੈ, ਬਹੁਤ ਸੁੰਦਰ ਹੈ। ਪਾਤਸ਼ਾਹ ਜੀ ਕਹਿੰਦੇ ਉਹ ਸੋਭਨੀਕ ਹੈ, ਉਹ ਅਗੰਮ ਹੈ, ਗਿਣਤੀ ਤੋਂ ਪਰੇ ਹੈ। ਅਥਾਹਾ ਉਹ ਗਹਿਰਾ ਬਹੁਤ ਹੈ ਜਿਹਦਾ ਕੋਈ ਸਿਰਾ ਨਹੀਂ ਹੈ। ਉਹ ਪਰਮੇਸ਼ਰ ਨੂੰ ਪਾਉਣ ਵਾਸਤੇ ਉਹਦੀ ਕਿਰਪਾ ਚਾਹੀਦੀ ਹੈ, ਉਹਦੀ ਪ੍ਰਾਪਤੀ ਵਾਸਤੇ। ਹਰ ਪੂੰਜੀ ਹਰ ਪੂੰਜੀ, ਇੱਥੇ ਇਹ ਅਕਸ਼ਰ ਜਿਹੜਾ ਹੈ ਪੂਜੀ ਲਿਖਿਆ ਹੋਇਆ ਹੈ, ਪਰ ਇਹਨੂੰ ਟਿੱਪੀ ਲਾ ਕੇ ਬੁਲਾਣਾ ਹੈ। ਹਰ ਪੂੰਜੀ ਹਰ ਪੂੰਜੀ, ਇਹ ਧਿਆਨ ਦੇਣਾ ਹੈ।
ਕਿ ਜਿੱਥੇ ਇਹ ਲਫ਼ਜ਼ ਲਿਖਿਆ ਹੈ ਹਰ ਪੂੰਜੀ, ਹਰ ਪੂੰਜੀ ਤੋਂ ਭਾਵ ਹਰ ਪੂੰਜੀ, ਹਰ ਪੂੰਜੀ ਹਰ ਪੂੰਜੀ ਚਾਹੀ ਮੇਰਾ ਸਤਿਗੁਰ ਸਾਹਾ ਰਾਮ, ਕਿਉਂਕਿ ਅਰਥ ਟਿੱਪੀ ਲਾ ਕੇ ਬਣਦਾ ਇਸ, ਇਸ ਲਫ਼ਜ਼ ਦਾ। ਜਿੱਥੇ ਜ਼ਰੂਰਤ ਹੁੰਦੀ ਆ ਉੱਥੇ ਟਿੱਪੀ ਅਤੇ ਬਿੰਦੀ ਆਪਾਂ ਲਾ ਸਕਦੇ ਹਾਂ, ਪਰ ਕਈ ਵਾਰੀ ਆਪਾਂ ਜ਼ਰੂਰਤ ਤੋਂ ਬਿਨਾਂ ਵੀ ਲਾ ਦਿੰਦੇ ਹਾਂ, ਉੱਥੇ ਗਲਤ ਅਰਥ ਬਣ ਜਾਂਦਾ। ਫਿਰ ਇੱਥੇ ਮਹਾਰਾਜ ਜੀ ਪੂੰਜੀ ਕਿਆ ਹੈ, ਕਹਿੰਦੇ ਹਰ ਪੂੰਜੀ, ਨਾਮ ਦੀ ਪੂੰਜੀ ਭਾਵ। ਜੇ ਪੂੰਜੀ ਬੁਲਾਉਂਦੇ ਹਾਂ ਫਿਰ ਅਰਥ ਨਹੀਂ ਬਣਦਾ। ਇੱਥੇ ਪੂੰਜੀ ਅਕਸ਼ਰ ਹੈ। ਪਾਤਸ਼ਾਹ ਜੀ ਕਹਿੰਦੇ ਪੂੰਜੀ ਜਿਹੜੀ ਨਾਮ ਰੂਪੀ ਪੂੰਜੀ ਹੈ ਨਾ, ਉਹ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੋ ਗਈ ਸਾਨੂੰ। ਮੇਰਾ ਸਤਿਗੁਰ ਸਾਹਾ ਰਾਮ। ਮਹਾਰਾਜ ਜੀ ਕਹਿੰਦੇ ਉਹਦੀ ਉਹਨੇ ਕਿਰਪਾ ਧਾਰਤੀ, ਸੱਚੇ ਗੁਰੂ ਨੇ ਸਾਡੇ ਤੇ ਕਿਰਪਾ ਕਰਨਾ ਕੀਤੀ। ਮਹਾਰਾਜ ਜੀ ਕਹਿੰਦੇ ਹਰੀ ਨੇ ਪੂੰਜੀ ਬਖਸ਼ਦੀ, ਸੱਚੇ ਨਾਮ ਦਾ ਧਨ ਬਖਸ਼ਤਾ। ਜਿਹੜੀ ਪੂੰਜੀ ਸਾਨੂੰ ਚਾਹੀਦੀ ਸੀ ਉਹ ਪੂੰਜੀ ਦੀ ਪ੍ਰਾਪਤੀ ਹੋ ਗਈ। ਮੇਰੇ ਸਤਿਗੁਰ ਸਾਹਾ ਰਾਮ। ਮਹਾਰਾਜ ਜੀ ਕਹਿੰਦੇ ਮੇਰਾ ਸਤਿਗੁਰ ਸੱਚਾ ਸ਼ਾਹ ਹੈ, ਜਿਹਦੇ ਤੋਂ ਇਹ ਪੂੰਜੀ ਅਸੀਂ ਪ੍ਰਾਪਤ ਕਰ ਸਕਦੇ ਹਾਂ। ਉਹ ਸ਼ਾਹੂਕਾਰ, ਉਹ ਸ਼ਾਹ ਪਰਮਾਤਮਾ ਸਤਿਗੁਰ, ਜਿਹਦੀ ਪ੍ਰਾਪਤੀ ਦੇ ਨਾਲ ਇਹ ਪਿਆਰਿਓ ਸੱਚੀ ਪੂੰਜੀ ਪ੍ਰਾਪਤ ਹੋਣੀ ਹੈ। ਨਾਮ ਔਗਣਾਂ ਦਾ ਨਾਸ ਹੁੰਦਾ ਹੈ। ਹਿਰਦੇ ਵਿੱਚ ਹੀ ਇਹ ਮਹਾਰਾਜ ਜੀ ਕਹਿੰਦੇ ਗੁਣ ਪਏ ਹਨ, ਇਹ ਰਤਨ ਪਏ ਹਨ, ਪਰ ਇਹ ਵਿਖਾਂਦਾ ਸੱਚਾ ਗੁਰੂ ਹੈ। ਸੱਚੇ ਦੇ ਗੁਰੂ ਦੀ ਰਾਹੀਂ ਮਹਾਰਾਜ ਜੀ ਕਹਿੰਦੇ ਪੂੰਜੀ ਦੀ ਪ੍ਰਾਪਤੀ ਹੁੰਦੀ ਹੈ। ਹਰ ਪੂੰਜੀ ਚਾਹੀ ਹਰ ਨਾਮ ਵਸਾਹੀ, ਗੁਣ ਗਾਵੈ ਗੁਣ ਭਾਵੈ। ਮਹਾਰਾਜ ਜੀ ਕਹਿੰਦੇ ਇਹ ਪੂੰਜੀ ਜਿਹੜੀ ਹਰੀ ਦੇ ਨਾਮ ਦੀ, ਹਰ ਪੂੰਜੀ ਚਾਹੀ ਹਰ ਨਾਮ ਵਸਾਹੀ, ਗੁਣ ਗਾਵੇ ਗੁਣ ਭਾਵੈ। ਮਹਾਰਾਜ ਜੀ ਕਹਿੰਦੇ ਜਦੋਂ ਉਹਦੀ ਪੂੰਜੀ ਮਿਲ ਗਈ ਨਾ ਸੱਚੇ ਨਾਮ ਦਾ ਧਨ, ਤੇ ਮਹਾਰਾਜ ਜੀ ਕਹਿੰਦੇ ਹਰ ਪੂੰਜੀ ਚਾਹੀ ਹਰ ਨਾਮ ਵਸਾਹੀ। ਨਾਮ ਜਿਹੜਾ ਹੈ ਉਹ ਹਿਰਦੇ ਵਿੱਚ ਜਦੋਂ ਵਸ ਜਾਂਦਾ ਹੈ ਤਾਂ ਪੂੰਜੀ ਮਿਲਦੀ ਹੈ। ਜਦੋਂ ਕੋਈ ਗੁਰਮੁਖ ਜਨ ਉਹਦੇ ਗੁਣ ਗਾਉਂਦਾ, ਗੁਣ ਗਾਵੇ ਗੁਣ ਭਾਵੈ, ਜਦੋਂ ਗੁਣ ਗਾਉਂਦਾ ਫਿਰ ਉਹਨੂੰ ਭਾ ਜਾਂਦਾ ਮਨੁੱਖ। ਜਗਿਆਸੂ ਜਿਹੜਾ ਹੈ ਉਹ ਗੁਣ ਗਾਉਂਦਾ ਜਦੋਂ ਵਾਰ-ਵਾਰ ਗੁਰਮੁਖ, ਮਹਾਰਾਜ ਜੀ ਕਹਿੰਦੇ ਉਹਨੂੰ ਭਾ ਜਾਂਦਾ, ਚੰਗਾ ਲੱਗਦਾ। ਉਹਦੇ ਨਾਮ ਦੀ ਪੂੰਜੀ ਮਹਾਰਾਜ ਜੀ ਕਹਿੰਦੇ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਨੀਂਦ ਭੂਖ ਸਭ ਪਰਹਰ ਤਿਆਗੀ, ਸੁੰਨੇ ਸੁੰਨ ਸਮਾਵੈ। ਫਿਰ ਮਹਾਰਾਜ ਜੀ ਕਹਿੰਦੇ ਨੀਂਦ ਭੂਖ ਉੱਡ ਜਾਂਦੀ ਹੈ।
ਮਹਾਰਾਜ ਜੀ ਕਹਿੰਦੇ ਜਿਹੜੀ ਮਾਇਆ ਦੀ ਨੀਂਦ ਹੈ, ਮਾਇਆ ਦੀ ਭੁੱਖ ਹੈ, ਸਭ ਮਹਾਰਾਜ ਜੀ ਕਹਿੰਦੇ ਲਹਿ ਜਾਂਦੀ ਹੈ। ਨੀਂਦ ਭੂਖ ਸਭ ਪਰਹਰ ਤਿਆਗੀ। ਫਿਰ ਜਦੋਂ ਸੱਚੇ ਨਾਮ ਦੀ ਪੂੰਜੀ ਮਿਲ ਗਈ ਪਿਆਰਿਓ, ਫਿਰ ਉਹ ਅਵਸਥਾ ਬਣਦੀ ਹੈ ਬ੍ਰਹਮ ਆਨੰਦ ਦੀ ਅਵਸਥਾ। ਫਿਰ ਮਹਾਰਾਜ ਜੀ ਕਹਿੰਦੇ ਬਾਹਰਲੀ ਨੀਂਦ ਭੁੱਖ ਲਹਿ ਜਾਂਦੀ ਹੈ, ਫੁਰਨਿਆਂ ਦੀ ਭੁੱਖ, ਮਾਇਆ ਦੀ ਭੁੱਖ ਉਤਰ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਪਰਹਰ ਤਿਆਗੀ। ਮਹਾਰਾਜ ਜੀ ਕਹਿੰਦੇ ਫਿਰ ਸਦਾ ਵਾਸਤੇ ਉਹ ਗੁਰਮੁਖ ਉਹਦਾ ਤਿਆਗ ਕਰ ਦਿੰਦਾ। ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਸੁੰਨ ਮੰਡਲ ਸਮਾ ਜਾਂਦਾ, ਸੁੰਨ ਮੰਦਰ ਵਿੱਚ ਇਹਦਾ ਵਾਸ ਹੋ ਜਾਂਦਾ ਮਨ ਦਾ। ਸੁੰਨ ਮੰਡਲ ਵਿੱਚ, ਸੁੰਨ ਮੰਡਲ ਕੀ ਹੁੰਦਾ? ਜਿੱਥੇ ਸੁੰਨ ਪਈ ਹੈ, ਜਿੱਥੇ ਕਿਸੇ ਦੀ ਆਵਾਜ਼ ਨਹੀਂ ਸੁਣਦੀ, ਜਿੱਥੇ ਕੋਈ ਬਾਹਰਲੀਆਂ ਆਵਾਜ਼ਾਂ ਦਾ ਅਸਰ ਨਹੀਂ, ਜਿੱਥੇ ਮਨ ਜਿਹੜਾ ਹੈ ਉਹ ਸੁੰਨ ਮੰਡਲ ਵਿੱਚ ਆ ਜਾਂਦਾ, ਮਨ ਦੀ ਇਕਾਗਰਤਾ ਬਣ ਜਾਂਦੀ ਹੈ, ਮਨ ਭਟਕਣੋਂ ਹਟ ਜਾਂਦਾ, ਫੁਰਨਿਆਂ ਦੀ ਮਹਾਰਾਜ ਜੀ ਕਹਿੰਦੀ ਭਟਕਣਾ ਲਹਿ ਜਾਂਦੀ, ਉਹ ਸੁੰਨ ਮੰਡਲ ਵਿੱਚ ਵਾਸ ਹੁੰਦਾ ਮਨੁੱਖ ਦਾ। ਵਣਜਾਰੇ ਇੱਕ ਭਾਂਤੀ ਆਵੈ, ਲਾਹਾ ਹਰ ਨਾਮ ਲੈ ਜਾਏ। ਮਹਾਰਾਜ ਜੀ ਕਹਿੰਦੇ ਜਿਹੜੇ ਨਾਮ ਦੇ ਵਣਜਾਰੇ ਹਨ ਨਾ ਭਾਈ ਗੁਰਮੁਖ ਜਨ, ਮਹਾਰਾਜ ਜੀ ਕਹਿੰਦੇ ਵਣਜਾਰੇ ਇੱਕ ਇੱਕ ਭਾਂਤੀ ਆਵੈ। ਮਹਾਰਾਜ ਜੀ ਕਹਿੰਦੇ ਜਿਹਦੇ ਨਾਮ ਦੇ ਵਣਜਾਰੇ ਹਨ, ਨਾਮ ਦਾ ਹੀ ਵਣਜ ਕਰਦੇ ਹਨ। ਸੱਚ ਦੇ ਵਿੱਚ ਵਪਾਰੀ ਹਨ ਨਾ ਜਿਹੜੇ, ਮਹਾਰਾਜ ਜੀ ਕਹਿੰਦੇ ਉਹਨਾਂ ਨੇ ਸੱਚ ਦਾ ਹੀ ਵਣਜ ਕਰਨਾ। ਵਣਜਾਰੇ ਇੱਕ ਭਾਂਤੀ ਆਵੇ, ਲਾਹਾ ਹਰ ਨਾਮ ਲੈ ਜਾਏ। ਗੁਰੂ ਦੇ ਚਰਨਾਂ ਵਿੱਚ ਆਉਂਦੇ ਹਨ ਗੁਰਸਿੱਖ ਵਣਜਾਰੇ। ਤੇ ਮਹਾਰਾਜ ਜੀ ਕਹਿੰਦੇ ਇੱਥੇ ਸੱਚੇ ਨਾਮ ਦਾ ਗੁਰੂ ਸ਼ਾਹੂਕਾਰ ਵਪਾਰ ਕਰਦੇ ਹਨ। ਔਗਣਾਂ ਦਾ ਨਾਸ ਹੁੰਦਾ ਹੈ, ਇੱਥੇ ਗੁਣਾਂ ਦਾ ਵਪਾਰ ਹੁੰਦਾ ਹੈ। ਸੱਚੇ ਗੁਰੂ ਰੂਪ ਸ਼ਾਹੂਕਾਰ ਦੇ ਕੋਲ ਵਣਜਾਰੇ ਸਿੱਖ ਆ ਸੰਗਤ ਕਰਦੇ ਹਨ। ਵਣਜਾਰੇ ਇੱਕ ਭਾਂਤੀ ਆਵਹਿ। ਮਹਾਰਾਜ ਜੀ ਕਹਿੰਦੇ ਆਉਣਾ ਕਰਦੇ ਹਨ ਲਾਹਾ। ਮਹਾਰਾਜ ਜੀ ਕਹਿੰਦੇ ਲਾਹਾ ਹਰ ਧਨ ਲੈ ਜਾਹੇ। ਮਹਾਰਾਜ ਜੀ ਕਹਿੰਦੇ ਨਾਮ ਦਾ ਲਾਹਾ ਧਨ ਮਹਾਰਾਜ ਜੀ ਕਹਿੰਦੇ ਲੈ ਕੇ ਚਲੇ ਜਾਂਦੇ ਹਨ। ਨਾਨਕ ਮਨ ਤਨ ਅਰਪ ਗੁਰ ਆਗੈ, ਜਿਸ ਪ੍ਰਾਪਤ ਸੋ ਪਾਏ। ਮਹਾਰਾਜ ਜੀ ਕਹਿੰਦੇ ਨਾਨਕ ਉਹ ਮਨ ਤਨ ਉਹਨੂੰ ਅਰਪ ਦਿੰਦੇ ਹਨ। ਨਾਨਕ ਮਨ ਤਨ ਅਰਪ ਗੁਰ ਆਗੇ, ਗੁਰੂ ਦੇ ਚਰਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਚਰਨ ਕਮਲਾਂ ਦੇ ਵਿੱਚ ਮਨ ਤਨ ਅਰਪਣ ਕਰ ਦਿੰਦੇ ਹਨ। ਜਿਸ ਪ੍ਰਾਪਤ ਸੋ ਪਾਏ, ਜਿਨ੍ਹਾਂ ਦੇ ਭਾਗਾਂ ਵਿੱਚ ਹੁੰਦਾ ਹੈ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਕਰ ਲੈਂਦੇ ਹਨ। ਇਹ ਬੰਦ ਮਹਾਰਾਜ ਜੀ ਸੰਪੂਰਨ ਕਰਦੇ ਨੇ, ਅਗਲਾ ਆਰੰਭ ਕਰਦੇ ਹਨ ਜੀ। ਰਤਨਾ ਰਤਨ ਪਦਾਰਥ ਬੋ ਸਾਗਰ ਭਰਿਆ ਰਾਮ।
ਮਹਾਰਾਜ ਜੀ ਕਹਿੰਦੇ ਸਾਗਰ ਹੈ ਨਾ ਜਿਹੜਾ ਰਤਨਾਂ ਨਾਲ ਭਾਈ ਨੱਕੋ ਨੱਕ ਭਰਿਆ ਪਿਆ ਹੈ। ਇੱਥੇ ਮਹਾਰਾਜ ਜੀ ਸਰੀਰ ਦੀ ਗੱਲ ਕਰਦੇ ਹਨ, ਕਹਿੰਦੇ ਮਨੁੱਖ ਦਾ ਸਰੀਰ ਇੱਕ ਸਮੁੰਦਰ ਹੈ, ਮਨੁੱਖ ਦਾ ਸਰੀਰ ਸਮੁੰਦਰ ਹੈ। ਇਹ ਗੁਣਾਂ ਰੂਪੀ ਸਾਗਰ ਜਿਹੜਾ ਰਤਨਾਂ ਰੂਪੀ ਗੁਣਾਂ ਦੇ ਨਾਲ ਭਰਪੂਰ ਭਰਿਆ ਪਿਆ ਹੈ। ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਤੇ ਮਹਾਰਾਜ ਜੀ ਕਹਿੰਦੇ ਹੱਥ ਕਿੰਨਾਂ ਦੇ ਲੱਗਦਾ ਇਹ ਰਤਨ, ਇਹ ਗੁਣ ਹੱਥ ਕਿੰਨਾਂ ਦੇ ਲੱਗਦੇ ਨੇ? ਮਹਾਰਾਜ ਜੀ ਕਹਿੰਦੇ ਜਿਹੜੇ ਗੁਰਸਿੱਖ ਭਾਈ ਬਾਣੀ ਗਾਉਂਦੇ ਹਨ, ਜਿਹੜੇ ਗੁਰਮੁਖ ਪਿਆਰੇ ਮਹਾਰਾਜ ਜੀ ਕਹਿੰਦੇ ਗੁਰਬਾਣੀ ਗੁਰਬਾਣੀ ਲਾਗੈ, ਜਿਹੜੇ ਇਹਨਾਂ ਜਿਨ੍ਹਾਂ ਦਾ ਚਿੱਤ ਮਹਾਰਾਜ ਜੀ ਕਹਿੰਦੇ ਸੱਚੀ ਬਾਣੀ ਦੇ ਨਾਲ ਲੱਗ ਗਿਆ, ਜੁੜ ਗਿਆ, ਉਹਨਾਂ ਦੇ ਹੱਥ ਇਹ ਖਜ਼ਾਨਾ ਚੜ੍ਹ ਜਾਂਦਾ। ਮਹਾਰਾਜ ਜੀ ਕਹਿੰਦੇ ਇਹ ਰਤਨ ਸਰੀਰ ਵਿੱਚੋਂ ਉਹ ਲੱਭਦੇ ਹਨ, ਉਹ ਇਸ ਸਰੀਰ ਵਿੱਚੋਂ ਹੀ ਖੋਜ ਕਰਕੇ ਨਾਮ ਰੂਪੀ ਰਤਨਾਂ ਨੂੰ, ਸ਼ੁਭ ਗੁਣਾਂ ਨੂੰ ਪਾ ਲੈਂਦੇ ਹਨ, ਨਹੀਂ ਤੇ ਅਸੀਂ ਲੱਭ ਹੀ ਨਹੀਂ ਪਾਉਂਦੇ। ਸਰੀਰ ਅੰਦਰ ਰਤਨ ਹਨ, ਗੁਣ ਹਨ। ਤੇ ਮਹਾਰਾਜ ਜੀ ਕਹਿੰਦੇ ਪਰ ਅਸੀਂ ਲੱਭ ਨਹੀਂ ਸਕਦੇ, ਅਸੀਂ ਅੰਨੇ ਆ, ਬਾਹਰ ਠੇਡੇ ਖਾਂਦੇ ਫਿਰਦੇ ਹਾਂ, ਕਦੀ ਕਿਤੇ ਲੱਭਦੇ ਹਾਂ, ਕਦੀ ਕਿਤੇ। ਸਾਡਾ ਤਾਂ ਉਹ ਹਿਰਨ ਵਾਲਾ ਹਾਲ ਹੈ, ਜਿਹੜੀ ਜੰਗਲ ਵਿੱਚ ਚੁੰਗੀਆਂ ਮਾਰਦੀ ਫਿਰਦੀ ਹੈ, ਲੱਭਦੀ ਫਿਰਦੀ ਹੈ ਕਸਤੂਰੀ, ਤੇ ਉਹਦੀ ਨਾਭ ਦੇ ਵਿੱਚ ਹੀ ਪਈ ਹੈ, ਸਾਰੀ ਜ਼ਿੰਦਗੀ ਲੱਭ ਨਹੀਂ ਸਕਦੀ। ਸਰੀਰ ਵਿੱਚ ਹੀ ਕਸਤੂਰੀ ਹੈ, ਗਲੇ ਤੋਂ ਨੀਚੇ ਇੱਕ ਜੇਗ ਹੁੰਦੀ ਹੈ, ਇਹਦੇ ਵਿੱਚ ਕਸਤੂਰੀ ਬਣਦੀ ਹੈ ਹਿਰਨ ਦੇ, ਉਸੇ ਵਾਸ਼ਨਾ ਨੂੰ ਲੱਭਦੀ ਫਿਰਦੀ ਹੈ, ਸੁਗੰਧੀ ਲੈਂਦੀ ਜੰਗਲ ਦੇ ਵਿੱਚ ਛਾਲਾਂ ਮਾਰਦੀ ਹੈ। ਮਨੁੱਖ ਦਾ ਵੀ ਮਹਾਰਾਜ ਜੀ ਇਹ ਕਹਿੰਦੇ ਹੀ ਹਾਲ ਹੈ, ਕਹਿੰਦੇ ਉਹ ਬਾਹਰੋਂ ਰਤਨ ਲੱਭਦਾ ਫਿਰਦਾ। ਮਹਾਰਾਜ ਜੀ ਕਹਿੰਦੇ ਸਰੀਰ ਭਰਿਆ ਪਿਆ ਰਤਨਾਂ ਦੇ ਨਾਲ, ਗੁਣਾਂ ਦੇ ਨਾਲ, ਕਹਿੰਦੇ ਉੱਥੋਂ ਲੱਭ ਨਹੀਂ ਪਾਉਂਦਾ। ਪਰ ਗੁਰਮੁਖ ਜਿਹੜੇ ਨੂੰ ਬਾਣੀ ਜਪਦੇ ਹਨ, ਗੁਰਬਾਣੀ ਗਾਵੇ ਬਾਣੀ ਗੁਰਬਾਣੀ ਲਾਗੈ ਤਿਨ ਹੱਥ ਚੜਿਆ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਹੱਥ ਲੱਗ ਜਾਂਦੇ ਨੇ ਰਤਨ, ਕਿਉਂਕਿ ਗੁਰਬਾਣੀ ਨੂੰ ਗਾ ਗਾ ਕੇ ਉਹ ਅੰਦਰੋਂ ਖੋਜ ਕਰਕੇ ਰਤਨ ਲੱਭ ਲੈਂਦੇ ਹਨ। ਗੁਰਬਾਣੀ ਲਾਗੈ ਤਿਨ ਹੱਥ ਚੜਿਆ ਨਰਮੋਲਖ ਰਤਨ ਪਾਰਾ। ਮਹਾਰਾਜ ਜੀ ਕਹਿੰਦੇ ਉਹ ਗੁਰਬਾਣੀ ਨਾਲ ਲੱਗ ਕੇ ਪਿਆਰਿਓ ਇਹ ਰਤਨ ਪ੍ਰਾਪਤ ਹੋ ਜਾਂਦਾ, ਹੱਥ ਵਿੱਚ ਆ ਜਾਂਦਾ ਹੈ। ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਨਰਮੋਲਕ ਰਤਨ ਪਾਰਾ। ਇਹ ਨਰਮੋਲਕ ਧਨ ਹੈ, ਬਾਹਰੋਂ ਮਹਾਰਾਜ ਜੀ ਕਹਿੰਦੇ ਕੁਝ ਦੇ ਕੇ ਨਹੀਂ ਖਰੀਦ ਸਕਦੇ। ਇੱਥੇ ਉਹਨੂੰ ਅਰਪਣ ਕਰਨਾ ਪੈਂਦਾ, ਮਨ ਤਨ ਉਹਦੇ ਅੱਗੇ ਰੱਖਣਾ ਪੈਂਦਾ। ਮਨ ਤਨ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਉਹਦੇ ਚਰਨਾਂ ਵਿੱਚ ਮਨ ਅਤੇ ਤਨ ਰੱਖ ਕੇ ਇਹ ਰਤਨਾਂ ਨੂੰ ਲੈ ਸਕਦੇ ਹਾਂ। ਹਰ ਮਨ ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੇ ਭੰਡਾਰਾ। ਮਹਾਰਾਜ ਜੀ ਕਹਿੰਦੇ ਦੇਖੋ ਹਰ ਹਰ ਨਾਮ ਜਿਹੜਾ ਹੈ ਅਤੋਲਕ ਪਾਇਆ, ਉਹਦੀ ਪ੍ਰਾਪਤੀ ਹੋ ਗਈ ਸੱਚੇ ਗੁਰੂ ਰਾਹੀਂ। ਮਹਾਰਾਜ ਜੀ ਕਹਿੰਦੇ ਇਸ ਸਰੀਰ ਵਿੱਚ ਹੀ ਉਹਨੂੰ ਪਾ ਲਿਆ ਹਰ ਹਰ ਜਪ ਕੇ, ਜਿਹੜੇ ਦਿਨ ਰਾਤ ਹਰੀ ਨੂੰ ਜਪਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਪਾ ਲਿਆ ਤੇਰੀ ਭਗਤ ਭਰੇ ਭੰਡਾਰਾ। ਮਹਾਰਾਜ ਜੀ ਕਹਿੰਦੇ ਭਗਤਾਂ ਨੂੰ ਦੇ ਕੋਲ ਇਹ ਖਜ਼ਾਨਾ ਭੰਡਾਰਾ ਭਰਪੂਰ ਭਰਿਆ ਪਿਆ ਹੈ। ਸਮੁੰਦਰ ਵਰੋਲ ਸਰੀਰ ਹਮ ਦੇਖਿਆ, ਇਕ ਵਸਤ ਅਨੂਪ ਦਿਖਾਈ। ਮਹਾਰਾਜ ਜੀ ਦੇਖੋ ਜਵਾਬ ਦੇ ਰਹੇ ਨਾ, ਕਹਿੰਦੇ ਸਰੀਰ ਰੂਪੀ ਸਮੁੰਦਰ ਨੂੰ ਮੈਂ ਵਰੋ ਲਿਆ। ਜਿਵੇਂ ਇੱਕ ਕਾੜਨੀ ਦੇ ਵਿੱਚ, ਛਾਟੀ ਵਿੱਚ, ਕਾੜਨੀ ਵਿੱਚ ਮਧਾਣੀ ਪਾ ਕੇ ਦੁੱਧ ਵਰੋਲੀ ਦਾ ਨਾ, ਦੁੱਧ ਦੇ ਵਿੱਚ ਕਿੰਨੇ ਪਦਾਰਥ ਹਨ, ਪਰ ਜਿੰਨਾ ਚਿਰ ਦੁੱਧ ਨੂੰ ਬਲੋਇਆ ਨਹੀਂ ਜਾਂਦਾ, ਖੱਟਾ ਲਾ ਕੇ ਉਹਨੂੰ ਦਹੀਂ ਬਣਦਾ, ਫਿਰ ਉਹਦੇ ਉਹਨੂੰ ਬਲੋਈ ਦਾ, ਬੀਬੀਆਂ ਭੈਣਾਂ ਉਹਨੂੰ ਕਾੜਨੀ ਵਿੱਚ ਪਾ ਕੇ ਰਿੜਕਦੀਆਂ ਨੇ, ਫਿਰ ਉਹਦੇ ਵਿੱਚ ਮੱਖਣ ਨਿਕਲਦਾ, ਫਿਰ ਪਦਾਰਥ ਉਹ ਮੱਖਣ ਪ੍ਰਾਪਤ ਹੋ ਜਾਂਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਮੁੰਦਰ ਸਰੀਰ ਦੇ ਵਿੱਚੋਂ ਸਮੁੰਦਰ ਵਰੋਲ ਸਰੀਰ ਹਮ ਦੇਖਿਆ, ਇਹ ਸਰੀਰ ਰੂਪੀ ਸਮੁੰਦਰ ਵਿੱਚ ਵਰੋਲ ਕੇ ਹਮ ਦੇਖਣਾ ਕੀਤਾ, ਇਹਦੇ ਵਿੱਚੋਂ ਵਸਤ ਅਗੋਚਰ ਦਿਖਾਈ। ਮਹਾਰਾਜ ਜੀ ਕਹਿੰਦੇ ਅਗੋਚਰ ਅਨੂਪ ਵਸਤੂ ਭਾਣਾ ਕੀਤੀ, ਇੱਕ ਵਸਤ ਅਨੂਪ ਜਿਹਦਾ ਕੋਈ ਮੁੱਲ ਨਹੀਂ ਹੁੰਦਾ, ਜਿਹੜੀ ਮੁੱਲ ਤੋਂ ਰਹਿਤ ਹੁੰਦੀ, ਅਨੂਪ ਵਸਤੂ, ਕੀਮਤੀ ਵਸਤੂ ਜਿਹਨੂੰ ਕਹਿੰਦੇ ਅਨੂਪ ਕੀਮਤੀ ਵਸਤੂ ਨੂੰ ਕਹਿੰਦੇ ਨੇ, ਉਹ ਕੀਮਤੀ ਵਸਤੂ ਮਹਾਰਾਜ ਜੀ ਕਹਿੰਦੇ ਸਰੀਰ ਵਿੱਚੋਂ ਵਰੋਲ ਕੇ ਅਸੀਂ ਲੱਭਣਾ ਕੀਤੀ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਭਾਈ। ਤੇ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਫਰਕ ਥੋੜ੍ਹਾ, ਗੁਰੂ ਗੋਬਿੰਦ ਹੈ, ਗੋਬਿੰਦ ਗੁਰੂ ਹੈ, ਵਾਹਿਗੁਰੂ ਗੁਰੂ ਹੈ, ਗੁਰੂ ਵਾਹਿਗੁਰੂ ਹੈ, ਕੋਈ ਭੇਦ ਨਹੀਂ ਹੈ ਗੁਰੂ ਅਤੇ ਪ੍ਰਮਾਤਮਾ ਵਿੱਚ, ਪ੍ਰਭੂ ਵਿੱਚ ਅਤੇ ਗੁਰੂ ਵਿੱਚ ਕੋਈ ਭੇਦ ਨਹੀਂ, ਇੱਕੋ ਹਨ। ਮਹਾਰਾਜ ਜੀ ਕਹਿੰਦੇ ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਭਾਈ। ਮਹਾਰਾਜ ਜੀ ਕਹਿੰਦੇ ਹੇ ਭਾਈ ਜਨੋ, ਉਹ ਹਰੀ ਅਤੇ ਗੁਰੂ ਵਿੱਚ ਕੋਈ ਫਰਕ ਨਹੀਂ ਹੈ। ਸੱਚਾ ਗੁਰੂ ਜਿਹੜਾ ਹੈ ਉਹਦੇ ਮਿਲਣ ਦੇ ਨਾਲ ਹੀ ਹਰੀ ਦੀ ਪ੍ਰਾਪਤੀ ਹੈ। ਇਸ ਕਰਕੇ ਭਾਈ ਉਹਨੂੰ ਜਪਣਾ ਕਰੀਏ, ਉਹਨੂੰ ਧਿਆਉਣਾ ਕਰੀਏ ਹਰੀ ਨੂੰ। ਇੱਥੇ ਸ਼ਬਦ ਦੀ ਸੰਪੂਰਨਤਾ ਹੀ ਹੁੰਦੀ ਹੈ। ਕੱਲ੍ਹ ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਨਗੇ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।